punjab ਦੀ ਸਿਆਸਤ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਦੇ ਨਾਲ। punjab ਦੀ ਸਿਆਸਤ ਦੇ ਵਿੱਚ ਇਸ ਵੇਲੇ PARTAP SINGH BAJWA ਦਾ ਬਿਆਨ ਜੋ ਉਹਨਾਂ ਨੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੂੰ ਲੈ ਕੇ ਦਿੱਤਾ, ਉਹ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਤੇ ਇਸੇ ਵਿਵਾਦ ਦੇ ਵਿਚਕਾਰ ਹੁਣ ਮੰਤਰੀ ETO ਦੀ ਪਤਨੀ ਦੇ ਵੱਲੋਂ ਵੀ ਬਾਜਵਾ ਤੇ ਵੜਿੰਗ ਦੇ ਉੱਪਰ ਹਮਲਾ ਬੋਲਿਆ ਗਿਆ। ਉਹਨਾਂ ਨੇ ਇੱਕ ਵੀਡੀਓ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਹਮਲਾ ਉਹਨਾਂ ਨੇ PARTAP SINGH BAJWA ਤੇ ਕਾਂਗਰਸ ਪਾਰਟੀ ਦੇ ਪ੍ਰਧਾਨ RAJA WARRING ਦੇ ਉੱਪਰ ਬੋਲਿਆ। ਉਹਨਾਂ ਨੇ ਸਿੱਧੇ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਸਿਆਸਤ ਨੂੰ ਬਹੁਤ ਉੱਚਾ ਚੁੱਕ ਰਹੇ ਹੋ? ਕਾਂਗਰਸ ਪਾਰਟੀ ਨੇ ਮੇਰੇ ਸਹੁਰਾ ਪਰਿਵਾਰ ਦੇ ਕਿੱਤੇ ਦਾ ਮਜ਼ਾਕ ਉਡਾਇਆ। ਇਹ ਆਪਣੇ ਬਿਆਨ ਦੇ ਵਿੱਚ ਜੋ ਕੈਬਨਿਟ ਮੰਤਰੀ ਜਿਹੜੇ ਹਰਭਜਨ ਸਿੰਘ ETO ਦੀ ਧਰਮ ਪਤਨੀ ਨੇ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। RAJA WARRING ਦੇ ਧੌਣ ਮਰੋੜਨ ਵਾਲੇ ਬਿਆਨ ਦੇ ਉੱਪਰ ਵੀ ਇਤਰਾਜ਼ ਉਹਨਾਂ ਨੇ ਜਤਾਇਆ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤੁਸੀਂ ਮੰਤਰੀ ਦੀ ਧੌਣ ਮਰੋੜਨ ਦੀ ਗੱਲ ਕਰਦੇ ਹੋ ਤੇ ਦੂਜੇ ਪਾਸੇ ਤੁਹਾਡੀ ਹੀ ਕਾਂਗਰਸ ਪਾਰਟੀ ਕਾਨੂੰਨ ਵਿਵਸਥਾ ਨੂੰ ਸੁਧਾਰਨ ਦੀ ਗੱਲ ਕਰਦੀ ਹੈ। ਦੋਵੇਂ ਗੱਲਾਂ ਇਕੱਠੀਆਂ ਕਿਵੇਂ ਹੋ ਸਕਦੀਆਂ ਨੇ? ਇੱਕ ਪਾਸੇ ਤੁਸੀਂ ਖੁਦ ਧੌਣ ਮਰੋੜਨ ਦੀਆਂ ਗੱਲਾਂ ਕਰਦੇ ਹੋ ਤੇ ਦੂਜੇ ਪਾਸੇ ਤੁਸੀਂ ਹੀ ਕਾਨੂੰਨ ਵਿਵਸਥਾ ਨੂੰ ਸੁਧਾਰਨ ਦੀ ਗੱਲ ਕਰਦੇ ਹੋ। ਤਾਂ ਕੀ ਕੁਝ ਕਿਹਾ ਕੈਬਨਿਟ ਮੰਤਰੀ ਹਰਭਜਨ ਸਿੰਘ ETO ਦੀ ਧਰਮ ਪਤਨੀ ਨੇ PARTAP SINGH BAJWA ਦੇ ਇਸ ਬਿਆਨ ਤੋਂ ਬਾਅਦ ਤੇ ਪੂਰੀ ਕਾਂਗਰਸ ਪਾਰਟੀ ਨੂੰ ਕਿਵੇਂ ਉਹਨਾਂ ਨੇ ਨਿਸ਼ਾਨੇ ਤੇ ਲਿਆ, ਆਓ ਦੇਖਦੇ ਹਾਂ।
ਦੀ ਦਾਣਾ ਮੰਡੀ ਵਿੱਚ ਇੱਕ ਰੈਲੀ ਕੀਤੀ ਗਈ ਸੀ, ਜਿਸ ਦਾ ਨਾਮ ਸੀ ਮਨਰੇਗਾ ਬਚਾਓ। ਪਰ ਉਸ ਰੈਲੀ ਵਿੱਚ ਜੋ ਅਸੀਂ ਦੇਖਿਆ, ਜਿਸ ਵਿੱਚ ਸਾਡੇ leader of opposition PARTAP SINGH BAJWA, Congress party ਦੇ ਪ੍ਰਧਾਨ ਅਮਰਿੰਦਰ ਸਿੰਘ RAJA WARRING ਅਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਉੱਥੇ ਮੌਜੂਦ ਸੀ। ਉਸ ਰੈਲੀ ਵਿੱਚ ਨਾ ਸਿਰਫ ਮੇਰੇ ਸਹੁਰਾ ਪਰਿਵਾਰ, ਸਾਡੇ ਪਰਿਵਾਰ ਦੇ ਕਿੱਤੇ ਦੇ ਉੱਤੇ ਮਜ਼ਾਕ ਉਡਾਇਆ ਗਿਆ, ਉਸ ਦੇ ਨਾਲ ਨਾਲ ਹੀ ਜਿਹੜੇ ਕਿ ਇਸ ਪਾਰਟੀ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ RAJA WARRING ਜੀ ਵੱਲੋਂ ਇੱਕ ਟਿੱਪਣੀ ਕੀਤੀ ਗਈ, ਜਿਸ ਵਿੱਚ ਉਸ ਉਹਨਾਂ ਨੇ ਸਾਹਮਣੇ ਹਜ਼ਾਰ ਪੰਦਰਾਂ ਸੌ ਬੈਠੇ ਲੋਕਾਂ ਵਿੱਚ ਇਸ ਗੱਲ ਨੂੰ ਉਛਾਲਿਆ ਕਿ ਤੁਸੀਂ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਦੀ ਧੌਣ ਮਰੋੜ ਦਿਓ, ਸਿਰਫ ਤਿੰਨ ਮਿੰਟ ਦਾ ਕੰਮ ਹੈ। ਇੱਕ ਪਾਸੇ ਪਾਰਟੀ ਕਹਿ ਰਹੀ ਹੈ ਕਿ punjab ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਦਾ ਜਿਸ ਦੇ ਵਿੱਚ ਸਾਹਮਣੇ ਬੈਠੇ ਲੋਕਾਂ ਨੂੰ ਇਹ ਇਨਸਟੀਗੇਟ ਕੀਤਾ ਜਾ ਰਿਹਾ ਹੈ ਕਿ ਇੱਕ ਲੀਡਰ ਦੀ ਧੌਣ ਮਰੋੜ ਦਿਓ। ਕੀ ਇਹ ਅੱਜ ਤੱਕ ਅਜਿਹੀ ਰਾਜਨੀਤੀ ਕਰਦੇ ਸੀ ਕਿ ਇਹਨਾਂ ਨੂੰ ਵੀ ਲੋਕ ਕਹਿੰਦੇ ਸੀ ਕਿ ਇਹਨਾਂ ਦੀ ਧੌਣ ਮਰੋੜ ਦਿਓ? ਕੀ ਇਹ ਰਾਜਨੀਤੀ ਦਾ ਸਤਰ ਬਹੁਤ ਉੱਚਾ ਚੁੱਕ ਰਹੇ ਹਨ? ਰਾਜਨੀਤੀ ਨੂੰ ਗੰਧਲਾ ਕਰਨ ਵਾਲੇ ਇਹ ਲੋਕ ਹਨ।
ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ ਤਾਂ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਹੈ। ਮੇਰੇ ਵੀਰੋ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਏਗਾ, ਵੱਡੇ ਪੈਮਾਨੇ ਤੇ ਜਿਹੜਾ ਮਹਿਕਮਾ ਉਹਦੇ ਕੋਲੋਂ ਹੈ, ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹ ਤਾਂ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ। ਤੋ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ, ਇਹ ਸਾਡੀ ਵਚਨਬੱਧਤਾ ਸਾਰਿਆਂ ਨੇ ਨੋਟ ਕਰ ਲਿਓ, ਅਸੀਂ ਭੱਜਣ ਵਾਲੇ ਨਹੀਂ। ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਇਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਹੈ। ਮੇਰੇ ਵੀਰੋ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਏਗਾ, ਵੱਡੇ ਪੈਮਾਨੇ ਤੇ ਜਿਹੜਾ ਮਹਿਕਮਾ ਉਹਦੇ ਕੋਲੋਂ ਹੈ, ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹ ਤਾਂ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ। ਤੋ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ, ਇਹ ਸਾਡੀ ਵਚਨਬੱਧਤਾ ਸਾਰਿਆਂ ਨੇ ਨੋਟ ਕਰ ਲਿਓ, ਅਸੀਂ ਭੱਜਣ ਵਾਲੇ ਨਹੀਂ।
ਤੇ ਉਧਰ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਜੋ ਬਿਆਨ ਦਿੱਤਾ ਗਿਆ, ਵਿਵਾਦਿਤ ਬਿਆਨ ਮੰਤਰੀ ETO ਦੇ ਬਾਰੇ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਹੀ ਮੋਰਚਾ ਖੋਲ੍ਹ ਦਿੱਤਾ। ਅੱਜ ਦੁਪਹਿਰ ਥੋੜੀ ਦੇਰ ਦੇ ਵਿੱਚ PARTAP BAJWA ਦੀ ਚੰਡੀਗੜ੍ਹ ਸਥਿਤ ਰਿਹਾਇਸ਼ ਦਾ ਘਿਰਾਓ ਆਮ ਆਦਮੀ ਪਾਰਟੀ ਕਰੇਗੀ ਤੇ ਇਸ ਦੌਰਾਨ ਬੈਂਡ ਬਾਜਿਆਂ ਦੀ ਟੀਮ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ। ਬਾਜਵਾ ਦੇ ਵੱਲੋਂ ਮੰਤਰੀ ETO ਦੇ ਬਾਰੇ ਵਿਵਾਦਿਤ ਬਿਆਨ ਦਿੱਤਾ ਸੀਗਾ, ਕਿਹਾ ਸੀਗਾ ਕਿ ਮੰਤਰੀ ਹਰਭਜਨ ETO ਦਾ ਜਿਹੜਾ ਉਹ ਬੈਂਡ ਵਜਾਵਾਂਗੇ। ਇਸ ਤਰੀਕੇ ਦੇ ਸ਼ਬਦ ਪ੍ਰਤਾਪ ਸਿੰਘ ਬਾਜਵਾ ਨੇ ਵਰਤੇ ਸਨ, ਜਿਸ ਦੇ ਜਵਾਬ ਦੇ ਵਿੱਚ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ PARTAP BAJWA ਦੇ ਇਸ ਬਿਆਨ ਦੀ ਨਿਖੇਧੀ ਕੀਤੀ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਉਹਨਾਂ ਨੂੰ ਅਲਟੀਮੇਟਮ ਵੀ ਦਿੱਤਾ ਗਿਆ ਸੀਗਾ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਮੁਆਫੀ ਮੰਗਣ, ਨਹੀਂ ਫਿਰ ਕਾਰਵਾਈ ਦੇ ਲਈ ਤਿਆਰ ਰਹਿਣ। ਹੁਣ ਮਾਫੀ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਨਹੀਂ ਮੰਗੀ ਗਈ ਆਪਣੇ ਇਸ ਬਿਆਨ ਦੇ ਉੱਪਰ, ਤੇ ਜਿਸ ਦੇ ਚੱਲਦਿਆਂ ਹੁਣ ਆਮ ਆਦਮੀ ਪਾਰਟੀ ਨੇ ਮੋਰਚਾ ਖੋਲ੍ਹ ਦਿੱਤਾ ਹੈ। ਥੋੜੀ ਦੇਰ ਦੇ ਵਿੱਚ PARTAP BAJWA ਦੀ ਚੰਡੀਗੜ੍ਹ ਸਥਿਤ ਰਿਹਾਇਸ਼ ਦਾ ਘਿਰਾਓ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾਵੇਗਾ ਤੇ ਇਸ ਦੌਰਾਨ ਬੈਂਡ ਬਾਜਿਆਂ ਦੀ ਟੀਮ ਦੇ ਨਾਲ ਇਹ ਪ੍ਰਦਰਸ਼ਨ ਆਮ ਆਦਮੀ ਪਾਰਟੀ ਕਰੇਗੀ, ਕਿਉਂਕਿ ਇਸੇ ਖਿੱਤੇ ਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਨੇ ਵਿਵਾਦਿਤ ਬਿਆਨ ਦਿੱਤਾ ਸੀ।